ਜੀ ਕੀ ਫਤਿਹ। Wattan Di Mitti CHANNEL ਵੇਖ ਰਹੀਆਂ ਸੰਗਤਾਂ ਦਾ ਸਵਾਗਤ ਹੈ। ਤੇ ਜਿਸ ਤਰ੍ਹਾਂ ਸਾਧ ਸੰਗਤ ਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਰਾਧਾਂ ਦੀ ਚੌਥ ਜਿਹੜੀ ਆ ਚੱਲ ਰਹੀ ਆ, ਤੇ ਉਹਦੇ ਵਿੱਚ ਅੱਜ ਆਖਰੀ ਦਿਨ ਆ ਤੇ ਅੱਜ ਸੰਗਤਾਂ ਜਿਹੜੀ ਬੜੀ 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 ਵੱਡੀ ਮਾਤਰਾ ਵਿੱਚ ਆ ਰਹੀਆਂ। ਇੱਥੋਂ ਤੱਕ ਕਿ ਦੋ ਦੋ ਭਾਵੇਂ ਇਹ ਮੋੜ ਤੋਂ ਅਜਨਾਲੇ ਚੌਂਕ ਤੋਂ ਸਿਰਫ 15 ਕਿਲੋਮੀਟਰ ਆ, ਫਿਰ ਵੀ ਇੱਥੇ ਲਗਭਗ ਕਈ ਵਾਰ 2-2 3-3 ਕਿਲੋਮੀਟਰ ਦਾ ਜਾਮ ਜਿਹੜਾ ਲੱਗ ਸਕਦਾ। ਤੁਸੀਂ ਵੇਖ ਸਕਦੇ ਜੇ ਸੰਗਤਾਂ ਜਿਹੜੀਆਂ ਵਾ ਵੱਡੀ ਮਾਤਰਾ ਤੇ ਗੱਡੀਆਂ, ਟਰਾਲੀਆਂ, ਟਰੈਕਟਰ ਜਿਹੜੇ ਆ ਬੜੀ ਵੱਡੀ ਮਾਤਰਾ ਤੇ ਆ ਰਹੀਆਂ। ਸਾਹਮਣੇ ਬੜੇ ਬੜੇ ਵੱਡੇ ਜਿਹੜੇ ਆ ਜਾਮ ਆ ਇਹ ਲੱਗ ਜਾਂਦੇ ਆ ਸੰਗਤਾਂ ਦੇ। ਤੇ ਤੁਸੀਂ ਵੇਖ ਸਕਦੇ ਜੇ ਕਿ ਸੇਵਾਦਾਰ ਜਿਹੜੇ ਆ ਉਹ ਵੀ ਸੇਵਾ ਕਰ ਰਹੇ ਆ। ਉਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਕਿਉਂਕਿ ਜਿਹੜੇ ਲੰਗਰ ਆ ਬੇਸ਼ੱਕ ਤੁਸੀਂ ਸਾਰੇ ਇੱਥੇ ਚੌਥ ਵਿੱਚ ਵੇਖੋਗੇ, ਪਰ ਇਹ ਸ਼ਰਦਾਈ ਦਾ ਲੰਗਰ ਇੱਕੋ ਇੱਕ ਇਹੋ ਲੰਗਰ ਆ ਜਿਹੜਾ ਕਿ ਬੱਦੋਵਾਲ ਦੀ ਸੰਗਤ ਹਰ ਸਾਲ ਲਾਉਂਦੀ ਆ। ਸੋ ਸਾਡੇ ਕੋਲ ਇੱਥੇ ਸੇਵਾਦਾਰ ਵੀ ਮੌਜੂਦ ਨੇ। ਕੀ ਨਾਂ ਆਪਣਾ ਜੀ?
ਮੇਰਾ ਨਾਮ ਜੀ ਪਰਮਜੋਤ ਸਿੰਘ ਜੋਧਾ, ਪਿੰਡ ਬਦੋਵਾਲ ਕਲਾਂ।
ਤੇ ਇਹ ਬੱਦੋਵਾਲ ਕਲਾਂ ਦਾ ਲੰਗਰ ਲਾ ਰਿਹਾ।
ਹਾਂਜੀ, ਸ਼ਰਦਈ ਦਾ ਲੰਗਰ ਚੱਲ ਰਿਹਾ ਜੀ, ਬਾਬਾ ਬੁੱਢਾ ਸਾਹਿਬ ਦੀ ਚੌਥ ਸਰਾਧਾਂ ਦੀ ਵਾਸਤੇ ਸਮਾਗਮ ਚੱਲ ਰਿਹਾ।
ਕਿੰਨੇ ਕਿੰਨੇ ਦਿਨ ਇਹ ਲੰਗਰ ਫਿਰ ਚੱਲਣਾ?
ਇਹ 2 ਦਿਨ ਦੇ ਕਰੀਬ ਲੰਗਰ ਹੋ ਹੀ ਗਏ ਚੱਲਦਿਆਂ ਨੂੰ। ਹਾਂਜੀ, ਸ਼ਰਦਈ ਦਾ ਲੰਗਰ ਚੱਲ ਰਿਹਾ।
ਠੀਕ ਹੈ। ਹੋਰ ਤੁਸੀਂ ਸੰਗਤਾਂ ਨੂੰ ਕੋਈ ਕਹਿਣਾ ਚਾਹੋਗੇ ਜਿਹੜੇ ਬਾਬਾ ਬੁੱਢਾ ਸਾਹਿਬ ਆ ਰਹੀਆਂ?
ਬਾਬਾ ਬੁੱਢਾ ਸਾਹਿਬ ਸੰਗਤ ਜਾ ਰਹੀ ਹੈ ਮੱਥਾ ਟੇਕਣ, ਬਹੁਤ ਉਤਸ਼ਾਹ ਹੈ। ਇਸ ਵਾਰ ਜਿਹੜੀ ਆ ਜ਼ਿਆਦਾ ਭੀੜ ਆ। ਹਾਂਜੀ, ਸੰਗਤ ਬਹੁਤ ਜ਼ਿਆਦਾ ਚਲੇਗੀ।
ਠੀਕ ਹੈ ਜੀ। ਕਿਉਂਕਿ ਇਸ ਸਾਲ ਭਾਵੇਂ ਹੜ੍ਹਾਂ ਦੀ ਸਥਿਤੀ ਕਰਕੇ ਕੁਝ ਚੌਥ ਜਿਹੜਾ ਲੱਗਦਾ ਸੀ ਕਿ ਇਹਦੇ ਵਿੱਚ ਘੱਟ ਗਿਣਤੀ ਵਿੱਚ ਸੰਗਤਾਂ ਪਹੁੰਚਣਗੀਆਂ, ਪਰ ਬੜੀ ਵੱਡੀ ਪੱਧਰ 'ਤੇ ਪਹੁੰਚੀਆਂ। ਤੁਸੀਂ ਵੇਖ ਸਕਦੇ ਜੇ ਕਿ ਸੰਗਤਾਂ ਵੱਲੋਂ ਸ਼ਰਦਾਈ ਜਿਹੜੀ ਕਿਸ ਤਰ੍ਹਾਂ ਤਿਆਰੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਵੱਖੋ ਵੱਖ ਤਰ੍ਹਾਂ ਦੇ ਵਧੀਆ ਵਧੀਆ ਪਦਾਰਥ ਪਾ ਕੇ ਅਤੇ ਸੰਗਤਾਂ ਨੂੰ ਛਕਾਏ ਜਾਂਦੇ ਆ। ਸੋ ਸਾਡੇ ਕੋਲ ਮੌਜੂਦ ਨੇ ਸੇਵਾਦਾਰ ਜਿਹੜੇ ਸ਼ਰਦਾਈ ਤਿਆਰ ਕਰ ਰਹੇ ਆ। ਕੀ ਨਾਮ ਵੀਰ ਜੀ ਆਪਣਾ?
ਗੁਰਪ੍ਰੀਤ ਸਿੰਘ ਜੀ।
ਅਤੇ ਇਹ ਜਿਹੜਾ ਲੰਗਰ ਹੈ ਕਿਹੜੇ ਪਿੰਡ ਵੱਲੋਂ ਲਾਇਆ ਜਾ ਰਿਹਾ?
ਇਹ ਬਦੋਵਾਲ ਕਲਾਂ ਵੱਲੋਂ ਲਾਇਆ ਜਾ ਰਿਹਾ ਜੀ।
ਠੀਕ ਆ ਜੀ। ਅਤੇ ਇਹ ਕਿੰਨੇ ਦਿਨ ਇਹ ਲੰਗਰ ਜਿਹੜਾ ਵਾ ਚੱਲਦਾ ਫਿਰ?
ਇਹ 3 ਦਿਨ, 2 ਦਿਨ, ਮਤਲਬ 4 ਦਿਨ, 5 ਦਿਨ ਵੀ ਚੱਲ ਜਾਂਦਾ ਵਾ। ਐਤਕੀ ਹੜ੍ਹ ਪੀੜਤਾਂ ਵੱਲ ਧਿਆਨ ਰੱਖ ਕੇ ਨਾ ਉਧਰ ਨੂੰ ਪੈਸਾ ਲਾਉਂਦੇ ਰਹੇ ਆ ਕੁਝ, ਉਹਦੇ ਕਰਕੇ 2 ਦਿਨ ਐਤਕੀ ਲੰਗਰ ਚੱਲੇਗਾ।
ਅਤੇ ਵੇਖੋ ਵੀ ਹੋਰ ਚੀਜ਼ਾਂ ਤੇ ਵੱਖਰੀ ਗੱਲ ਆ, ਪਰ ਇੰਨੀਆਂ ਇੰਨੀਆਂ ਮਹਿੰਗੀਆਂ ਚੀਜ਼ਾਂ ਜਿਸ ਤਰ੍ਹਾਂ ਬਦਾਮ ਆ, ਖਸਖਾਸ ਆ, ਇਲਾਚੀ ਆ, ਜਿਹੜੀਆਂ ਕਿ ਸਭ ਤੋਂ ਮਹਿੰਗੀਆਂ ਗਿਣੀਆਂ ਜਾਂਦੀਆਂ ਵਾ, ਇਹ ਜਿਹੜੀਆਂ ਸੰਗਤਾਂ ਫਿਰ ਕਾਫੀ ਜਿਹੜੀ ਆ ਇੱਥੇ ਖਰਚਾ ਹੁੰਦਾ ਹੋਏਗਾ ਲੰਗਰ ਦਾ।
ਇਹ ਸਾਰਾ ਨਗਰ ਮਿਲ ਕੇ ਆਪਣੀ ਉਗਰਾਹੀ ਲਾ ਕੇ ਤੇ ਮਹਾਰਾਜ ਦੇ ਬਾਬੇ ਬੁੱਢੇ ਦੇ ਖਜ਼ਾਨਿਆਂ 'ਚ ਕੋਈ ਘਾਟੇ ਨਹੀਂ, ਉਹਨਾਂ ਦੇ ਨਾਲ ਮਿਲ ਕੇ ਇਹ ਸਾਰਾ ਉਪਰਾਲਾ ਕੀਤਾ ਜਾਂਦਾ ਤਾਂ ਸਾਰੀਆਂ ਸੰਗਤਾਂ ਦੇ ਵਾਧੂ ਹੋ ਜਾਂਦਾ। ਤੁਹਾਨੂੰ ਪਤਾ ਬਾਬੇ ਬੁੱਢੇ ਦਾ ਪਿੱਛੇ ਚੱਲਣ ਡਿਆ ਖੀਸਾ, ਗੁਰੂ ਗੋਬਿੰਦ ਸਿੰਘ ਦਾ, ਜਿਸ ਤਰ੍ਹਾਂ ਉਹਨਾਂ ਕਿਹਾ ਸੀ ਨਾ ਨਿਧਾਨ ਸਿੰਘ ਦੇ ਖੀਸਾ ਮੇਰੇ ਹੱਥ ਤੇ, ਜਿੱਦਾਂ ਉਹਦੇ ਕਰਕੇ ਉਸੇ ਤਰ੍ਹਾਂ ਹੀ ਇਹ ਮਾਲਕ ਦਾ ਹੀ ਪੈਸਾ ਵਰਤਣ ਡਿਆ ਜੀ।
ਠੀਕ ਹੈ ਜੀ। ਹੋਰ ਵੀ ਸਾਡੇ ਕੋਲ ਸੇਵਾਦਾਰ ਭਾਜੀ ਹੁਣੀ ਮੌਜੂਦ ਆ।
ਮਾੜਾ ਜਿਹਾ ਬਾਬਾ ਜੀ ਕਰਿਓ ਗੱਲ,
ਜੀ।
ਕਰਿਓ ਮਾੜੀ ਜਿਹੀ ਗੱਲ ਬੋਲੋ।
ਮੈਂ
ਸਾਡੇ ਕੋਲ ਸੇਵਾਦਾਰ ਮੌਜੂਦ ਨੇ, ਇਹਨਾਂ ਨਾਲ 2 ਮਿੰਟ ਆਪਾਂ ਗੱਲ ਕਰਾਉਂਦੇ ਹਾਂ। ਮਾੜਾ ਜਿਹਾ ਸਵਾਲ ਪੁੱਛਣਾ ਇੱਕ ਅੱਧਾ ਤੁਹਾਨੂੰ ਬਸ ਮਾੜਾ ਜਿਹਾ। ਸੋ ਇਹ ਵੀ ਹਰ ਸਾਲ ਜਿਹੜੇ ਆ ਸੇਵਾ ਕਰਦੇ ਆ। ਕੀ ਨਾਂ ਆਪਣਾ ਭਾਈ?
ਮੁਖਤਾਰ ਸਿੰਘ ਨਾਂ ਜੀ।
ਤੇ ਇਹ ਜਿਹੜਾ ਲੰਗਰ ਆ ਫਿਰ ਜਿਹੜਾ ਕਿੰਨੇ ਦਿਨ ਤੱਕ ਚੱਲੇਗਾ?
ਇਹ ਅੱਜ ਹੀ ਚੱਲ ਰਿਹਾ ਅੱਜ ਤੱਕ ਇਹ।
ਤੇ ਇਹ ਜਿਹੜੀਆਂ ਚੀਜ਼ਾਂ ਦਾ ਲੰਗਰ ਹੁੰਦਾ, ਕਿਉਂਕਿ ਜਿਸ ਤਰ੍ਹਾਂ ਬਦਾਮ ਤੇ ਖਸਖਾਸ, ਇਲਾਚੀ ਬੜੀ ਸਭ ਤੋਂ ਮਹਿੰਗੀ ਚੀਜ਼ ਗਿਣੀ ਜਾਂਦੀ ਆ, ਤੇ ਇਹਦੇ ਵਿੱਚ ਫਿਰ ਕਿੰਨੇ ਕੁ ਬਦਾਮ, ਕਿੰਨੇ ਕੁ ਤੁਸੀਂ ਲੰਗਰ ਵਿੱਚ ਲਿਆਉਂਦੇ ਜੀ ਜਦੋਂ?
ਹਾਂਜੀ ਹਾਂਜੀ। ਇਹ ਬਦਾਮ ਲਿਆਂਦੇ 50 ਕਿੱਲੋ ਜੀ।
ਤੇ ਹੋਰ ਜਿਹੜੀ ਜਿਸ ਤਰ੍ਹਾਂ ਖਸਖਾਸ ਆ ਤੇ ਇਲਾਚੀ,
ਹਾਂ, ਖਸਾਰ 50 ਕਿੱਲੋ ਅਤੇ ਇਲਾਚੀ ਲਿਆਈ ਦੀ 8 ਕਿੱਲੋ ਅਤੇ ਕਾਲੀ ਮਿਰਚ ਲਿਆਈ ਦੀ 6 ਕਿੱਲੋ।
ਤੇ ਇਹ ਜਿਹੜਾ ਫਿਰ ਕਿਸ ਤਰ੍ਹਾਂ ਇਹਦਾ ਤਿਆਰ ਕਿਸ ਤਰ੍ਹਾਂ ਕੀਤਾ ਜਾਂਦਾ ਇਹਨੂੰ?
ਅਤੇ ਤਿਆਰ ਮਸ਼ੀਨ ਨਾਲ ਜੀ, ਮਿਕਸ ਕਰਕੇ ਸਾਰੇ ਚੀਜ਼ਾਂ ਨੂੰ ਅਤੇ ਮਸ਼ੀਨ ਨਾਲ ਤਿਆਰ ਕਰੀਦਾ ਜੀ।
ਉਹ ਮਸ਼ੀਨ ਜਿਹੜੀ ਤੁਸੀਂ ਵੇਖ ਸਕਦੇ ਹੋ ਜੀ ਟਰੈਕਟਰ ਦੇ ਪਿੱਛੇ ਲੱਗੀ ਆ, ਜਿਹਦੇ ਵਿੱਚ ਪਾ ਕੇ ਸਾਰਾ ਮਿਕਸਰ ਕਰਕੇ ਤੇ ਉਹ ਤੋਂ ਬਾਅਦ ਸਾਰੇ ਇਹ ਜਿਹੜਾ ਵਾ ਬਣ ਜਾਂਦਾ ਮਿਕਸਚਰ, ਉਹਨੂੰ ਵੇਖੋ ਪੁਣ ਕੇ ਤੇ ਇਹ ਜਿਹੜਾ ਵੱਖਰਾ ਉਹਦਾ ਜਿਹੜਾ ਵਾ ਮੁੜ ਕੇ ਬਾਅਦ ਵਿੱਚ ਕੱਢ ਦਿੱਤਾ ਜਾਂਦਾ ਵਾ। ਸੋ ਹੋਰ ਸੰਗਤਾਂ ਨੂੰ ਤੁਸੀਂ ਜਿਹੜੀ ਬਾਬਾ ਬੁੱਢਾ ਸਾਹਿਬ ਆ ਰਹੇ ਕੀ ਕਹਿਣਾ ਚਾਹੋਗੇ?
ਸੰਗਤਾਂ ਨੇ ਇਹੋ ਹੀ ਆ ਵੀ ਬਾਬਾ ਬੁੱਢਾ ਸਾਹਿਬ ਦਰਸ਼ਨ ਕਰੋ ਜਾ ਕੇ ਨਾ, ਅਤੇ ਨਾਮ ਬਾਣੀ ਨਾਲ ਜੁੜੋ, ਸਿੰਘ ਸਜੋ ਅਤੇ ਨਾ ਅੰਮ੍ਰਿਤ ਛਕੋ। ਜਿਹੜਾ ਆਪਾਂ ਕੇਸ ਕਟਾਉਂਦੇ ਉਹ ਕੇਸ ਨਾ ਕਟਾਓ ਨਾ, ਅਤੇ ਸਿੱਖੀ ਨਾਲ ਜੁੜੋ। ਇਹੋ ਅਪੀਲ ਹੈ ਸੰਗਤਾਂ ਨੂੰ।
ਠੀਕ ਹੈ ਜੀ। ਸੋ ਇਹ ਸਨ ਬਾਬਾ ਮੁਖਤਾਰ ਸਿੰਘ ਜੀ। ਕੱਟ ਦੇ ਇੱਕ ਮਿੰਟ ਹੁਣ ਜੇ ਕਿ ਸੇਵਾਦਾਰ ਜਿਹੜਾ ਵਾ ਸ਼ਰਦਾਈ ਬਣਾਉਣ ਵਾਸਤੇ ਜਿਹੜੀ ਆ ਖੰਡ ਦੀ ਚਾਹਣੀ ਬਣਾਉਣੀ ਪੈਂਦੀ ਆ, ਤੇ ਇਹ ਸ਼ਰਦਾਈ ਜਿਹੜੀ ਆ ਕੋਈ ਥੋੜ੍ਹੀ ਨਹੀਂ, ਕੁਇੰਟਲਾਂ ਦੇ ਹਿਸਾਬ ਨਾਲ ਬਣਦੀ ਆ। ਕੋਈ 10, 20, 50 ਲੀਟਰ ਨਹੀਂ ਬਣਦੀ। ਤੇ ਆਪਾਂ ਤੁਹਾਨੂੰ ਇੱਧਰ ਜਿਹੜੀਆਂ ਬੀਬੀਆਂ ਲੰਗਰ ਵਿੱਚ ਸੇਵਾ ਕਰਦੀਆਂ ਉਹ ਵੀ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਕਿੰਨੀ ਵੱਡੀ ਪੱਧਰ 'ਤੇ ਸੰਗਤਾਂ ਜਿਹੜੀਆਂ ਵਾ ਉਹ ਲੰਗਰ ਵਿੱਚ ਸੇਵਾ ਕਰਨ ਵਾਸਤੇ ਆਈਆਂ ਵਾ। ਸਾਹਮਣੇ ਬੀਬੀਆਂ ਜਿਹੜੀਆਂ ਵਾਰੀ ਸਿਰ ਜਿਹੜੇ ਸੇਵਾ ਕਰਦੀਆਂ, ਕਿਉਂਕਿ ਜਿਹੜੀ ਬਰਤਨਾਂ ਵਾਲੀ ਸੇਵਾ ਸਿੱਖ ਧਰਮ ਵਿੱਚ ਬੜੀ ਵੱਡੀ ਸੇਵਾ ਗਿਣੀ ਜਾਂਦੀ ਆ। ਜਦੋਂ ਆਪਾਂ ਵੇਖਦੇ ਹਾਂ ਕਿ ਜਦੋਂ ਅਕਾਲ ਤਖਤ ਤੋਂ ਕਿਸੇ ਨੂੰ ਜਦੋਂ ਸੇਵਾ ਲਾਈ ਜਾਂਦੀ ਆ, ਉਹਨੂੰ ਸਜ਼ਾ ਸੁਣਾਈ ਜਾਂਦੀ ਆ, ਉਹਦੇ ਵਿੱਚ ਇਹ ਵੀ ਜਿਹੜੀ ਸੇਵਾ ਬਰਤਨ ਸਾਫ਼ ਕਰਨ ਦੀ ਸੇਵਾ ਵਾ, ਇਹ ਵੀ ਮੁੱਖ ਦੱਸੀ ਜਾਂਦੀ ਆ ਕਿ ਇੰਨੇ ਦਿਨ ਇਹਨੇ ਬਰਤਨ ਸਾਫ਼ ਕਰਨੇ ਆ। ਕਿਉਂਕਿ ਜਿੱਥੇ ਆਪਾਂ ਸੇਵਾ ਕਰਕੇ ਬਰਤਨ ਸਾਫ਼ ਕਰਨੇ ਆ, ਉੱਥੇ ਗੁਰੂ ਸਾਹਿਬਾਂ ਨੇ ਦੱਸਿਆ ਵੀ ਕਿ ਇਸੇ ਤਰ੍ਹਾਂ ਆਪਣੇ ਮਨ ਨੂੰ ਵੀ ਆਪਾਂ ਸਾਫ਼ ਕਰਨਾ। ਤੇ ਇਹ ਤੁਸੀਂ ਵੇਖ ਰਹੇ ਜੇ ਸਾਰੀ ਸੰਗਤ, ਫਿਰ ਇੱਕ ਵਾਰੀ ਤੁਹਾਨੂੰ ਮੈਂ ਸੰਗਤ ਜਿਹੜੀ ਆ ਆ ਜਾ ਰਹੀ ਆ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰ 'ਤੇ, ਤੇ ਸੇਵਾਦਾਰ ਸੇਵਾ ਕਰ ਰਹੇ ਉਹਨਾਂ ਦਾ ਵਿਖਾ ਦਿੰਦੇ ਆ ਕਿ ਸਾਹਮਣੇ ਤੁਸੀਂ ਵੇਖ ਸਕਦੇ ਜੇ ਗੱਡੀਆਂ ਦੀ ਲਾਈਨ ਲੱਗੀ ਆ ਤੇ ਸੇਵਾਦਾਰ ਨੌਜਵਾਨ ਬੱਚੇ ਸਭ ਜਿਹੜੇ ਸੇਵਾ ਕਰ ਰਹੇ ਆ। ਇਹ ਸਾਹਮਣੇ ਸਾਰੀ ਸੰਗਤ ਜਿਹੜੀ ਆ ਸੇਵਾ ਕਰ ਰਹੇ ਆ। ਇੱਧਰ ਹੀ ਮਾੜੇ ਮਾਰ ਇੱਧਰ ਹੀ ਮਾਰ ਦੇ। ਇਹ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਜਿਹੜੇ ਸ਼ਰਾਧਾਂ ਦੀ ਚੌਥ ਮਨਾਈ ਜਾਂਦੀ ਆ, ਉਹਦੇ ਸੰਬੰਧ ਵਿੱਚ ਤੁਸੀਂ ਵੇਖ ਸਕਦੇ ਜੀ ਕਿ ਆਹ ਸੇਵਾਦਾਰ ਵੇਖੋ, ਵੱਡੀ ਪੱਧਰ ਤੇ ਬੱਚੇ ਬੱਚੀਆਂ ਸਾਰੇ ਸੇਵਾ ਕਰ ਰਹੇ ਆ। ਤੁਰਿਆ ਜਾ ਅੱਗੇ, ਤੁਰਿਆ ਜਾ। ਇਹ ਸਾਹਮਣੇ ਸ਼ਰਦਾਈ ਜਿਹੜੀ ਆ, ਤੁਹਾਨੂੰ ਦੱਸਿਆ ਕਿ ਥੋੜ੍ਹੀ ਨਹੀਂ, ਇਹ ਵੱਡੀ ਵੱਡੀ ਕੁਇੰਟਲਾਂ ਦੇ ਹਿਸਾਬ ਨਾਲ ਜਿਹੜੀ ਆ ਬਣਾਈ ਜਾਂਦੀ ਆ। ਤੁਸੀਂ ਵੇਖ ਸਕਦੇ ਜੇ ਸਾਰੇ ਸੇਵਾਦਾਰ ਜਿਹੜੇ ਆ ਸੇਵਾ ਕਰ ਰਹੇ ਆ, ਬੜੇ ਪਿਆਰ ਸਤਿਕਾਰ ਨਾਲ ਜਿਹੜੇ ਆ ਸੰਗਤਾਂ ਨੂੰ ਜਿਹੜੇ ਆ ਛਕਾਉਂਦੇ ਆ। ਤੇ ਸਾਡੇ ਕੋਲ ਛੋਟਾ ਜਿਹਾ ਬੱਚਾ ਵੀ ਇੱਕ ਮੌਜੂਦ ਆ ਜਿਹੜਾ ਸੇਵਾ ਕਰ ਰਿਹਾ। ਕੀ ਨਾਂ ਤੇਰਾ ਪੁੱਤ?
ਅਗਮਪ੍ਰੀਤ।
ਕਿਹੜਾ ਪਿੰਡ ਹੈ ਤੇਰਾ?
ਬੱਦੋਵਾਲ।
ਤੇ ਇੱਥੇ ਕੀ ਕਰਨ ਡਿਆ ਲੰਗਰ ਦੇ ਵਿੱਚ? ਕੀ ਕਰਨ ਡਿਆ ਪੁੱਤ?
ਖੇਡਣ ਦੇ।
ਹਾਂਜੀ।
16।
ਠੀਕ ਹੈ ਜੀ। ਸੋ ਇਹ ਬੱਚਾ ਛੋਟਾ ਜਿਹਾ ਇਹ ਵੀ ਸੇਵਾ ਕਰ ਰਿਹਾ। ਤੁਹਾਨੂੰ ਆਪਾਂ ਵਿਖਾਏ ਹੋਰ ਵੀ ਜਿਹੜੇ ਬੱਚੇ ਨੌਜਵਾਨ ਜਿਹੜੇ ਆ ਸੇਵਾ ਕਰ ਰਹੇ ਆ। ਤੇ ਸੜਕ ਤੇ ਕਾਫੀ ਜਿਹੜੀ ਆ ਟ੍ਰੈਫਿਕ ਆ, 2-2 3-3 ਕਿਲੋਮੀਟਰ ਜਿਹੜਾ ਵਾ ਉਹ ਲੱਗ ਜਾਂਦੇ। ਤੁਸੀਂ ਵੇਖ ਸਕਦੇ ਮੋਟਰਸਾਈਕਲਾਂ ਵਾਲੇ, ਗੱਡੀਆਂ ਵਾਲੇ ਜਿਹੜੇ ਆ, ਕਿਉਂਕਿ ਬਾਕੀ ਲੰਗਰ ਤਾਂ ਸਭ ਹੋਰ ਵੀ ਲੱਭ ਜਾਂਦੇ ਆ, ਪਰ ਇਹ ਜਿਹੜਾ ਲੰਗਰ ਆ, ਜਿਹੜਾ ਸ਼ਰਦਾਈ ਦਾ ਲੰਗਰ ਆ, ਸਾਰੀ ਚੌਥ ਦੇ ਵਿੱਚ ਇੱਕੋ ਹੀ ਬੱਦੋਵਾਲ ਜਿਹੜੀ ਸੰਗਤ ਲਾਉਂਦੀ ਆ। ਸੋ ਇਹ ਜਿਹੜੀ ਸੇਵਾ ਵਾ ਬੜੇ ਪ੍ਰੇਮ ਪਿਆਰ ਨਾਲ ਕਰਦੇ, ਹਰ ਸਾਲ ਲੱਗਦੀ ਆ। ਤੇ ਅਸੀਂ ਆਪਣੇ ਚੈਨਲ ਵੱਲੋਂ ਸਾਰੀਆਂ ਸੰਗਤਾਂ ਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਜੋੜ ਮੇਲੇ ਦੀਆਂ ਜਿਹੜੀਆਂ ਉਹਨਾਂ ਨੂੰ ਕਹਿੰਦੇ ਆ ਜੀ ਆਇਆਂ ਨੂੰ, ਜਿਹੜੀ ਸੰਗਤ ਆ ਰਹੀ ਆ, ਤੇ ਅਸੀਂ ਕਹਿੰਦੇ ਆ ਕਿ ਬੜੇ ਪ੍ਰੇਮ ਪਿਆਰ ਨਾਲ ਆਓ ਤੇ ਧੰਨ ਧੰਨ ਬਾਬਾ ਬੁੱਢਾ ਸਾਹਿਬ ਦੇ ਦਰਸ਼ਨ ਕਰਕੇ ਤੇ ਆਪੋ ਆਪਣੇ ਨਗਰਾਂ ਨੂੰ ਪ੍ਰੇਮ ਨਾਲ ਜਿਹੜਾ ਜਾਣ ਦੀ ਖੇਚਲ ਕਰੋ। ਗੁਰੂ ਵਾਲੇ ਬਣੋ, ਸਿੰਘ ਸਜੋ, ਅੰਮ੍ਰਿਤ ਛਕੋ, ਨਸ਼ਿਆਂ ਤੋਂ ਬਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਪ੍ਰਤਾਪ ਸਿੰਘ, ਫਤਿਹਗੜ੍ਹ ਚੂੜੀਆਂ।